ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਪਿਆਰੀ ਕਲੈਕਸ਼ਨ ਲੈ ਕੇ ਆਏ ਹਾਂ। ਪਿਆਰੀ ਤਾਂ ਹਰ ਰੋਜ਼ ਹੀ ਹੁੰਦੀ ਹੈ। ਤੁਹਾਡੇ ਬਹੁਤ ਪਿਆਰੇ ਪਿਆਰੇ ਜਿਹੇ ਕਮੈਂਟ ਜਿਹੜੇ ਮੈਨੂੰ ਐਪਰੀਸ਼ੀਏਟ ਕਰਦੇ ਆ, ਸਭ ਦਾ thank you so ਮੱਚ। ਅੱਜ ਵਾਲੀ ਕਲੈਕਸ਼ਨ ਹੈ ਜਿਹੜੀ, ਇਹ ਰਹੇਗੀ ਜੀ ਪਾਰਟੀ ਵੀਅਰ ਡਿਜ਼ਾਈਨਰ ਸਾਰੇ ਹੀ ਡਰੈਸਿਸ ਨੇ ਇਹ। ਇਹਦੇ ਵਿੱਚ ਅਸੀਂ ਤੁਹਾਨੂੰ ਗਰਾਰਾ, ਸ਼ਰਾਰਾ, ਵਨ ਪੀਸ, ਅਲੱਗ-ਅਲੱਗ ਤਰ੍ਹਾਂ ਦੇ ਨਾਇਰਾ ਕੱਟ 'ਚ ਹਰੇਕ ਤਰ੍ਹਾਂ ਦਾ ਸੂਟ ਦਿਖਾਵਾਂਗੇ। ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖ ਲਿਓ। ਪ੍ਰਾਈਸ ਰਹੇਗਾ ਜੀ ਅੱਜ ਦੀ ਸਾਰੀ ਵੀਡੀਓ ਦਾ ਪੰਤਾਲੀ ਸੌ। ਕਾਫੀ ਮਤਲਬ ਕਿ ਜਿਹੜੇ ਅਸੀਂ ਤੁਹਾਨੂੰ ਡਰੈਸਿਸ ਦੇ ਰਹੇ ਹਾਂ, ਇਹ ਡਰੈਸਿਸ ਹੈਗੇ ਨੇ ਛੇ ਹਜ਼ਾਰ ਤੋਂ ਲੈ ਕੇ ਅੱਠ ਹਜ਼ਾਰ ਤੱਕ ਦੀ ਕੋਸਟ ਦੀਆਂ ਨੇ ਤੇ ਅਸੀਂ ਅੱਜ ਤੁਹਾਨੂੰ ਸਾਰੀਆਂ ਪੰਤਾਲੀ ਸੌ 'ਚ ਦੇ ਰਹੇ ਹਾਂ। ਕਿਸੇ ਨੇ ਵੀ ਰੱਖੜੀ ਤੇ ਆਪਣੀ ਭੈਣ ਨੂੰ ਗਿਫਟ ਦੇਣਾ ਹੈ ਜਾਂ ਵੈਸੇ ਵਿਆਹ ਸ਼ਾਦੀ ਹੁਣ ਅੱਗੇ ਆ ਰਹੇ ਹਾਂ, ਤਾਂ ਤੁਹਾਨੂੰ ਬਹੁਤ ਘੱਟ ਪ੍ਰਾਈਸ ਤੇ ਬਹੁਤ ਸੋਹਣੀ ਕੁਆਲਿਟੀ ਤੇ ਇਹਨਾਂ ਦਾ ਜਿਹੜਾ ਉਹ ਤੁਸੀਂ ਦੇਖ ਹੀ ਲੈਣਾ ਡਿਜ਼ਾਈਨ ਹੈ। ਬੁਕਿੰਗ ਲਈ ਨੰਬਰ ਹੋਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਇਸ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਜਦੋਂ ਵੀ ਅਸੀਂ ਇੱਦਾਂ ਦਾ ਸਟਾਕ ਪਾਉਂਦੇ ਹਾਂ, ਇਹ ਬਹੁਤ ਲਿਮਟਿਡ ਜਿਹਾ ਹੁੰਦਾ ਹੈ ਨਾ, ਤੇ ਜੇ ਅਸੀਂ ਹੋਲਡ ਤੇ ਨਹੀਂ ਰੱਖਾਂਗੇ, ਨਾਲ ਦੀ ਨਾਲ ਪੇਮੈਂਟ ਕਰਵਾਓ ਤੇ ਅਸੀਂ ਤੁਹਾਡੇ ਸੂਟ ਦੀ ਬੁਕਿੰਗ ਕਰ ਦਾਂਗੇ। ਠੀਕ ਹੈ ਜੀ, ਦਿਖਾਉਂਦੇ ਹਾਂ ਤੁਹਾਨੂੰ ਫਰਸਟ ਸੂਟ। ਇਹ ਹੈਗਾ ਜੀ ਆਪਣਾ ਸ਼ਾਰਟ ਸ਼ਰਟ ਦੇ ਵਿੱਚ, ਸਟੱਫ ਰਹੇਗਾ ਚਨੌਨ ਸ਼ਿਫੋਨ ਦੇ ਉੱਪਰ ਤੇ ਨੈਕ ਤੇ ਬਹੁਤ ਪਿਆਰਾ ਇਹ ਹੈਂਡ ਵਰਕ ਹੋਇਆ ਹੋਇਆ। ਠੀਕ ਹੈ, ਬਾਜੂ ਤੇ ਵੀ ਵਰਕ ਮਿਲੇਗਾ। ਇਹ ਹੈਗੀ ਆ ਸ਼ਾਰਟ ਕੁੜਤੀ, ਲੈਂਥ ਹੈਗੀ ਆ ਜੀ, ਸੌਰੀ, ਇਸ ਦਾ ਸਾਈਜ਼ ਹੈਗਾ ਐਲ ਸਾਈਜ਼। ਹੁਣ ਐਲ ਸਾਈਜ਼ ਜਿਹਨਾਂ ਨੂੰ ਆਂਦਾ ਹੈ, ਇਹ ਤਕਰੀਬਨ ਮੈਂ ਤੁਹਾਨੂੰ ਇਹਨੂੰ ਮੇਜ਼ਰ ਕਰਕੇ ਦੱਸ ਦਿੰਦੀ ਹਾਂ। ਚੈਸਟ ਕੋਲੋਂ ਆ ਜਾਏਗਾ ਆਪਣਾ ਵੀਹ, ਅਠਾਰਾਂ ਤੇ ਹਿੱਪ ਆ ਜਾਏਗੀ ਜੀ ਬਾਈ, ਠੀਕ ਹੈ। ਜਿਨ੍ਹਾਂ ਦੀ ਫਿਟਿੰਗ ਹੈਗੀ ਆ ਵੀਹ, ਅਠਾਰਾਂ, ਬਾਈ ਦੀ, ਉਹ ਲੈ ਸਕਦੇ ਨੇ ਤੇ ਇਹਦੇ ਵਿੱਚ ਇੱਕ ਅੱਧਾ ਇੰਚ ਲੂਜ਼ਿੰਗ ਵਾਸਤੇ ਤੁਹਾਨੂੰ ਮਿਲ ਜਾਏਗਾ। ਬਾਕੀ ਘੱਟ ਵਾਲੇ ਤਾਂ ਜਿਵੇਂ ਮਰਜ਼ੀ ਲੈ ਸਕਦੇ ਹੋ ਜਿਨ੍ਹਾਂ ਦੀ ਫਿਟਿੰਗ ਛੋਟੀ ਆ। ਇਹਦੇ ਨਾਲ ਤੁਹਾਨੂੰ ਦੇਖੋ ਬਹੁਤ ਪਿਆਰਾ ਹੀ ਕਲੀਆਂ ਵਾਲਾ ਲੂਜ਼ਰ ਪਲਾਜ਼ੋ ਮਿਲੇਗਾ। ਕਲਰ ਵੀ ਬਹੁਤ ਸੋਹਣਾ ਹੈ। ਇਹ ਹੈਗੀਆਂ ਨੇ ਜੀ ਛੇ ਛੇ ਹਜ਼ਾਰ, ਸੱਤ ਸੱਤ ਹਜ਼ਾਰ ਦੀਆਂ ਡਰੈਸਿਸ। ਤੁਸੀਂ ਕਿਸੇ ਤੋਂ ਵੀ ਪਰਚੇਜ਼ ਕਰ ਸਕਦੇ ਹੋ, ਸੱਤ ਅੱਠ ਹਜ਼ਾਰਾਂ ਸ਼ੋਅਰੂਮਾਂ 'ਚ ਲੈ ਸਕਦੇ ਹੋ। ਇਹੀ ਪੀਸ ਤੁਸੀਂ ਅੱਠ ਅੱਠ ਨੌ ਨੌ ਹਜ਼ਾਰ ਦੇ ਅਸੀਂ ਤੁਹਾਨੂੰ ਦੇ ਰਹੇ ਹਾਂ ਸਿਰਫ ਪੰਤਾਲੀ ਸੌ ਦੇ ਵਿੱਚ। ਠੀਕ ਹੈ ਜੀ, ਚਨੌਨ ਸ਼ਿਫੋਨ ਦੇ ਉੱਪਰ ਰੱਖੜੀ ਸਪੈਸ਼ਲ। ਕਿਸੇ ਨੇ ਹੁਣ ਕਰਵਾ ਚੌਥ ਤੇ ਡਰੈਸਿਸ ਲੈਣੀ ਹੈ ਤਾਂ ਉਹ ਵੀ ਹੁਣ ਤੋਂ ਲੈ ਕੇ ਸੇਵ ਕਰ ਲਓ ਇਹਨਾਂ ਨੂੰ। ਬਹੁਤ ਪਿਆਰੀ ਪਿਆਰੀਆਂ ਜਿਹੀ ਡਰੈਸਿਸ ਨੇ। ਇਹ ਹੈਗਾ ਜੀ ਨੈਕ ਦੇ ਉੱਪਰ ਵਰਕ, ਕਲਰ ਵੀ ਬਹੁਤ ਸੋਹਣਾ ਹੈ, ਬਾਜੂ ਤੇ ਵੀ ਪ੍ਰੋਪਰ ਕੰਮ ਮਿਲੂਗਾ ਤੇ ਇਦਾਂ ਕਲੀਆਂ ਪੈ ਕੇ ਨੀਚੇ ਨੂੰ ਇਹਦਾ ਕੁੜਤੀ ਦੀ ਲੈਂਥ ਜਾਂਦੀ ਆ। ਇਹ ਹੈਗਾ ਜੀ ਕੁੜਤੇ ਸਟਾਈਲ ਦੇ ਵਿੱਚ।
ਇਹਦੇ ਨਾਲ ਤੁਹਾਨੂੰ ਮਿਲ ਜਾਏਗਾ ਇਹ ਕਲੀਆਂ ਵਾਲਾ ਲੂਜ਼ਰ ਪਲਾਜ਼ੋ, ਕਲੀਆਂ ਪਾ ਕੇ ਫਿਰ ਉੱਪਰ ਵਰਕ ਹੋਇਆ ਹੋਇਆ ਹੈ। ਦੁਪੱਟਾ ਮਿਲੂਗਾ ਪਲੇਨ ਸ਼ਫੋਨ ਦਾ, ਪਿਓਰ ਦਾ ਦੁਪੱਟਾ, ਫੋਰ ਸਾਈਡ ਹੈਗਾ ਜੀ ਇਸ ਤੇ ਲੇਸ ਵਰਕ ਕੀਤਾ ਹੋਇਆ ਹੈ। ਸੇਮ ਪ੍ਰਾਈਸ ਦੇ ਵਿੱਚ ਆ। ਕਲਰ ਆਪਸ਼ਨ ਤੁਹਾਨੂੰ ਦੇ ਦਿੰਦੇ ਆ ਇਸ ਡਰੈਸ ਦੇ ਵਿੱਚ। ਬਹੁਤ ਸੋਹਣੇ ਸੋਹਣੇ ਜਿਹੇ ਕਲਰ ਨੇ, ਦੇਖੋ ਕਲਰ। ਠੀਕ ਹੈ ਜੀ, ਪੰਤਾਲੀ ਸੌ ਦੇ ਵਿੱਚ ਕਾਫੀ ਸਾਰੇ ਕਲਰ ਤੁਹਾਨੂੰ ਦਿੱਤੇ ਆ ਇਹ। ਤੇ ਨੈਕਸਟ ਤੁਹਾਨੂੰ ਦਿੰਨੇ ਆ ਨਾਇਰਾ ਕੱਟ ਚ ਚਨੌਨ ਸ਼ਫੋਨ ਦੇ ਉੱਪਰ ਬਹੁਤ ਪਿਆਰੀ ਡਰੈਸ। ਦੇਖੋ, ਇਹ ਸਾਰਾ ਹੀ ਲਖਨਵੀ ਵਰਕ ਹੈ ਜੀ। ਇਸ ਦੇ ਉੱਪਰ ਪਰਲਸ ਦਾ ਕੰਮ ਹੈ, ਮੋਤੀ ਦਾ ਕੰਮ ਹੈ ਇਸ ਤੇ, ਪੋਟਲੀ ਬਟਨਸ ਦੇ ਨਾਲ ਬਹੁਤ ਸੋਹਣੀ ਇਹਦੀ ਡਿਜ਼ਾਈਨਿੰਗ ਹੋਈ ਵੀ ਆ। ਨਾਇਰਾ ਕੱਟ ਦੇ ਵਿੱਚ ਇਹ ਵਾਲੀ ਡਰੈਸ। ਸਾਈਡ ਸਲੀਟਸ ਰਹਿਣਗੇ ਜੀ, ਦੋਨੋਂ ਸਾਈਡ ਸਲੀਟਸ ਦੇ ਇਦਾਂ ਵਰਕ ਰਹੇਗਾ ਤੇ ਫਰੰਟ ਬੈਕ ਸਾਰੇ ਚ ਬੂਟੀ ਰਹੂਗੇ। ਘੇਰਾ ਕਾਫੀ ਜ਼ਿਆਦਾ, ਫਲੇਅਰ ਬਹੁਤ ਜ਼ਿਆਦਾ, ਕਾਫੀ ਜ਼ਿਆਦਾ ਫਲੇਅਰ ਦੇ ਨਾਲ ਆ। ਚਨੌਨ ਸ਼ਫੋਨ ਦਾ, ਤਾਂ ਕਰਕੇ ਥੋੜਾ ਜਿਹਾ ਬੈਠਵੀਂ ਬੈਠਵੀਂ ਜਿਹਾ ਲੱਗੇਗਾ ਤੁਹਾਨੂੰ, ਫਲਫੀ ਜਿਹਾ ਨਹੀਂ ਲੱਗੇਗਾ। ਠੀਕ ਹੈ ਜੀ, ਇਹਦੇ ਨਾਲ ਹੈਗੀ ਹੈ ਲੂਜ਼ਰ ਪੈਂਟ, ਜਿਹੜਾ ਆਪਣਾ ਬਾਰਾਂ ਇੰਚ ਵਾਲਾ ਲੂਜ਼ ਪਲਾਜ਼ੋ ਹੁੰਦਾ ਉਹ ਵਾਲਾ। ਸੇਮ ਦੁਪੱਟਾ ਜੀ ਚਨੌਨ ਸ਼ਫੋਨ ਦੇ ਉੱਪਰ ਵਰਕ ਦੇ ਨਾਲ। ਇਹ 'ਚ ਅਸੀਂ ਤੁਹਾਨੂੰ ਕਲਰ ਦਿੰਨੇ ਆ। ਕਲਰ ਮਿਲ ਜੇਗਾ ਬਲੈਕ, ਨਾਇਰਾ ਕੱਟ ਦੇ ਵਿੱਚ ਹੈ ਜੀ ਇਹ ਵੀ, ਸਾਈਡ ਸਲੀਟਸ ਦੇ ਨਾਲ। ਠੀਕ ਹੈ, ਬਲੈਕ ਦੇ ਵਿੱਚ ਤੁਹਾਨੂੰ ਦੋ ਪੀਸ ਮਿਲ ਜਾਣਗੇ। ਠੀਕ ਹੈ, ਤਿੰਨੋਂ ਹੀ ਪੀਸ ਨੇ ਇਸ ਡਿਜ਼ਾਈਨ ਦੇ ਵਿੱਚ। ਨੈਕਸਟ ਦੇ ਰਹੇ ਹਾਂ, ਇਹ ਹੈਗਾ ਜੀ ਫਰੰਟ ਓਪਨ ਦੇ ਨਾਲ ਕਲੀਆਂ ਪਾ ਕੇ ਬਹੁਤ ਸੋਹਣਾ। ਇਹਦਾ ਘੇਰਾ ਫਲੇਅਰ ਕਾਫੀ ਜ਼ਿਆਦਾ ਹੈ ਤੇ ਡਿਜ਼ਾਈਨ ਬਹੁਤ ਪਿਆਰਾ ਹੈ। ਕਰੋ ਸ਼ੌਂਕ ਸਾਰੇ ਪੂਰੇ ਜਿਨ੍ਹਾਂ ਨੇ ਡਰੈਸਿਸ ਪਾਣੀ ਹੈ, ਕਿਸੇ ਵੀ ਭੈਣ ਭਾਈ ਦੇ ਵਿਆਹ ਸ਼ਾਦੀ ਤੇ ਜਾਂ ਫਿਰ ਰੱਖੜੀ ਤੇ। ਕੁਛ ਅਲੱਗ ਲੁੱਕ ਹੈ ਜੀ ਇਸ ਡਰੈਸ ਦੀ। ਇਹਦੇ ਨੀਚੇ ਆਏਗੀ, ਨੀਚੇ ਇਹਦੇ ਹੀ ਆਏਗਾ ਲੂਜ਼ ਪਲਾਜ਼ੋ, ਕਲੀਆਂ ਪਾ ਕੇ ਬਣਿਆ ਹੋਇਆ, ਇੱਕ ਲਹਿੰਗੇ ਦੀ ਲੁੱਕ ਦੇਗਾ ਜਿਹੜਾ ਇਹ ਵਾਲਾ ਪਲਾਜ਼ੋ ਆ। ਠੀਕ ਹੈ ਜੀ, ਇਹ ਐਦਾਂ ਲੁੱਕ ਆ ਜਾਏਗੀ ਇਸ ਤੇ। ਜਿਹੜਾ ਫਰੰਟ ਓਪਨ ਆ ਤਾਂ ਕੁਝ ਐਵੇਂ ਦੇਖਣ ਨੂੰ ਤੁਹਾਨੂੰ ਮਿਲੇਗਾ। ਬਹੁਤ ਪਿਆਰੀ ਚੀਜ਼ ਆ, ਬਣਨ ਤੋਂ ਮਤਲਬ ਜਦੋਂ ਤੁਸੀਂ ਪਾਓਗੇ ਕੁਝ ਅਲੱਗ ਹੀ ਲੁੱਕ ਕ੍ਰੀਏਟ ਕਰੇਗਾ।
ਕਾਲਰਸ ਦੇ ਨਾਲ ਆ ਇੱਕ ਤੁਹਾਨੂੰ ਕਾਫੀ ਜ਼ਿਆਦਾ ਡਿਜ਼ਾਈਨਰ ਜਿਹੀ ਡਰੈਸ ਦੇ ਰਹੇ ਹਾਂ। ਇਹ ਹੈਗਾ ਜੀ ਜਿੱਦਾਂ ਕੋਟ ਸੈਟਾਂ ਦੇ ਨਾਲ ਦੇ ਲਖਨਵੀ ਦੇ ਵਿੱਚ ਬਹੁਤ ਪਿਆਰੀ ਡਰੈਸ, ਸਾਈਜ਼ ਐਲ ਆ ਇਹ, ਉਹੀ ਵੀਹ, ਅਠਾਰਾਂ ਤੇ ਬਾਈ ਇਹਦਾ ਸਾਈਜ਼। ਇਹਦੇ ਨੀਚੇ ਤੁਹਾਨੂੰ ਇਹ ਬਲਾਊਜ਼ ਮਿਲੇਗਾ, ਠੀਕ ਹੈ, ਨੀਚੇ ਬਲਾਊਜ਼ ਆ ਜਾਏਗਾ। ਬਲਾਊਜ਼ ਦੇ ਉੱਪਰ ਨੂੰ ਤੁਸੀਂ ਇਹ ਵਾਲੀ ਡਰੈਸ ਪਾ ਲੋਗੇ ਜੇ, ਕੋਟ ਸੈਟ, ਕੁਛ ਅਲੱਗ ਲੁੱਕ ਹੈ ਜੀ, ਬਹੁਤ ਪਿਆਰੀ, ਠੀਕ ਹੈ। ਤੇ ਨਾਲ ਤੁਹਾਨੂੰ ਇਹ ਮਲਟੀ ਕਲਰ ਦੇ ਵਿੱਚ ਅਲੱਗ-ਅਲੱਗ ਕਲਰਾਂ ਦੇ ਵਿੱਚ ਬਹੁਤ ਸੋਹਣਾ ਲੂਜ਼ ਕਲੀਆਂ ਵਾਲਾ ਪਲਾਜ਼ੋ ਮਿਲੂਗਾ। ਇਹ ਪਲਾਜ਼ੋ ਹੈ ਜੀ ਲੂਜ਼ਰ। ਤੁਸੀਂ ਖੁਦ ਮਤਲਬ ਆਪਣੇ ਦਿਮਾਗ 'ਚ ਸੋਚ ਸਕਦੇ ਹੋ ਵੀ ਪਾਉਣ ਤੋਂ ਬਾਅਦ ਕਿੰਨੀ ਸੋਹਣੀ ਡਰੈਸ ਬਣੇਗੀ, ਕੁਛ ਅਲੱਗ ਪਾਇਆ ਹੋਇਆ ਹੋਏਗਾ ਤੁਸੀਂ, ਸਭ ਤੋਂ ਅਲੱਗ ਪਾਇਆ ਹੋਇਆ ਹੋਏਗਾ। ਇਹਦੇ ਵਿੱਚ ਤੁਹਾਨੂੰ ਕਲਰ ਦੇ ਦਿੰਦੇ ਹਾਂ, ਠੀਕ ਹੈ, ਮੈਂ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦੀ ਹਾਂ ਕਿਉਂਕਿ ਜਿਹੜੇ ਇਹਨਾਂ ਦੇ ਪਲਾਜ਼ੋ ਦੇ ਕਲਰ ਨੇ ਉਹ ਅਲੱਗ-ਅਲੱਗ ਨੇ। ਇਹ ਬਲਾਊਜ਼ ਆ ਗਿਆ। ਪੰਤਾਲੀ ਦੇ ਵਿੱਚ ਤੁਹਾਨੂੰ ਇਹ ਡਰੈਸਿਸ ਮਿਲ ਰਹੀਆਂ ਅੱਠ ਅੱਠ ਹਜ਼ਾਰ ਵਾਲੀਆਂ। ਜਲਦੀ ਜਲਦੀ ਬੁਕਿੰਗ ਕਰਾਓ। ਇਹਦੇ ਨਾਲ ਦੇਖੋ ਕਿੰਨਾ ਪਿਆਰਾ ਇਹ ਮਲਟੀ ਡਬਲ, ਮਤਲਬ ਤਿੰਨ ਤਿੰਨ ਕਲਰ ਨੇ ਸਾਰਿਆਂ ਦੇ ਵਿੱਚ ਤੇ ਬਹੁਤ ਪਿਆਰੇ ਪਿਆਰੇ ਕਲਰ ਕੰਟਰਾਸਟ ਨੇ, ਠੀਕ ਹੈ ਜੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਕਿੱਦਾਂ ਲੱਗੀਆਂ ਸਾਰੀਆਂ ਡਰੈਸਿਸ, ਕਿਉਂਕਿ ਮੈਨੂੰ ਤਾਂ ਪਰਸਨਲੀ ਬਹੁਤ ਸੋਹਣੀਆਂ ਲੱਗੀਆਂ, ਪ੍ਰਾਈਸ ਦੇ ਅਕੋਰਡਿੰਗ ਬਹੁਤ ਪਿਆਰੀ ਚੀਜ਼ ਆ। ਇਹ ਹੈਗਾ ਜੀ ਚਨੌਨ ਸ਼ਿਫੋਨ ਦੇ ਉੱਪਰ ਬਹੁਤ ਪਿਆਰਾ ਮਿਰਰ ਵਰਕ, ਇਹ ਜਿਹਨੂੰ ਆਪਾਂ ਪੈਪਲਮ ਸਟਾਈਲ ਕਹਿ ਦਿੰਦੇ ਹਾਂ, ਐਦਾਂ ਸ਼ਾਰਟ ਅਨਾਰਕਲੀ ਇਹ, ਠੀਕ ਹੈ, ਸ਼ਾਰਟ 'ਚ ਅਨਾਰਕਲੀ ਆ ਜਾਂਦੀ ਹੈ। ਇਹਦੇ ਨਾਲ ਤੁਹਾਨੂੰ ਇਹ ਕਲੀਆਂ ਵਾਲਾ ਪਲਾਜ਼ੋ ਮਿਲ ਜਾਏਗਾ। ਪਲਾਜ਼ੋ ਦੇ ਦੋਨੋਂ ਸਾਈਡ ਬਹੁਤ ਪਿਆਰਾ ਜਿਹਾ ਵਰਕ ਹੈ। ਹਰੇਕ ਏਜ ਵਾਸਤੇ ਆ,
पेटीएम पर दो हजार रुपए प्राप्त हुए।
ਕੋਈ ਵੀ ਏਜ ਇਹਨਾਂ ਡਰੈਸਿਸ ਨੂੰ ਪਾ ਸਕਦੀ, ਮਤਲਬ ਜਿਨ੍ਹਾਂ ਨੂੰ ਸ਼ੌਂਕ ਹੈ। ਕਈਆਂ ਨੂੰ ਸ਼ੌਂਕ ਹੁੰਦਾ ਹੈ ਵੀ ਡਰੈਸਿਸ ਅਸੀਂ ਡਰੈਸ ਪਾਉਣੀ ਆ, ਏਜ ਨੂੰ ਵੀ ਨਹੀਂ ਦੇਖ, ਮਤਲਬ ਹਰ ਇੱਕ ਦੀ ਆਪਣੀ ਆਪਣੀ ਚੁਆਇਸ ਹੁੰਦੀ ਆ। ਇਹ ਦੇਖੋ ਜੀ, ਬਹੁਤ ਪਿਆਰੀ ਡਰੈਸ ਹੈ ਵੀ ਮਹਿੰਦੀ ਕਲਰ ਦੇ ਵਿੱਚ।
पेटीएम पर पाँच सौ अस्सी रुपए प्राप्त हुए।
ਇਹਦੇ ਵਿੱਚ ਇਹ ਮਿਲ ਜਾਏਗਾ ਤੁਹਾਨੂੰ ਕੰਟਰਾਸਟ ਦੁਪੱਟਾ ਤੇ ਇਹਦੇ ਨਾਲ ਹੀ ਤੁਹਾਨੂੰ ਸਟ੍ਰੇਟ ਸਲਵਾਰ ਮਿਲੇਗੀ। ਇਹ ਸਲਵਾਰ ਦੇ ਉੱਪਰ ਵਰਕ ਆ ਜਾਏਗਾ। ਸਟ੍ਰੇਟ ਸਲਵਾਰ ਦੇ ਨਾਲ ਬਹੁਤ ਪਿਆਰੀ ਡਰੈਸ ਹੈ ਇਹ, ਠੀਕ ਹੈ। ਕੁਛ ਲੁੱਕ ਪਾਉਣ ਤੋਂ ਬਾਅਦ ਇਦਾਂ ਆ ਜਾਏਗੀ, ਬਿਲਕੁਲ ਪੈਂਟ ਸਟਾਈਲ ਹੀ ਲੱਗਦੀ ਆ। ਦੇਖੋ ਜੀ, ਬਹੁਤ ਪਿਆਰੀ ਡਰੈਸ, ਕਲਰ ਵੀ ਕਿੰਨਾ ਸੋਹਣਾ ਹੈ, ਸਾਰਾ ਹੀ ਥ੍ਰੈਡ ਵਰਕ ਦੇ ਨਾਲ ਆ। ਬਹੁਤ ਯੂਨੀਕ ਜੀ ਡਰੈਸ ਹੈ ਇਹ ਵਾਲੀ। ਬੈਕ ਸਾਈਡ ਤੇ ਵੀ ਤੁਹਾਨੂੰ ਫਲਾਰ ਮਿਲੇਗਾ। ਛੋਟੇ ਨੈਕ ਦੇ ਵਿੱਚ ਬਣੀ ਹੋਈ ਡਰੈਸ ਹੈ ਇਹ। ਨੈਕ ਤੁਹਾਨੂੰ, ਉਹ ਸੌਰੀ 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 ਨੈਕ ਤੁਹਾਨੂੰ ਇਦਾਂ ਹੀ ਰੱਖਣਾ ਪਏਗਾ ਕਿਉਂਕਿ ਨੈਕ ਦੇ ਉੱਪਰ ਵਰਕ ਹੈ ਜੀ। ਬੈਕ ਨੈਕ ਛੋਟਾ ਹੈ। ਬਹੁਤ ਸਟਾਈਲਿਸ਼ ਜਿਹਾ ਪੀਸ ਬਣਿਆ ਹੋਇਆ ਦਬਕੇ ਵਰਕ ਦੇ ਨਾਲ। ਬਾਜੂ ਤੇ ਦੇਖੋ ਕਿੰਨਾ ਪਿਆਰਾ ਕੰਮ ਹੈ। ਸੈਮੀ ਸਟਿਚ ਦੇ ਵਿੱਚ ਆ ਸੂਟ ਇਹ। ਬਹੁਤ ਪਿਆਰਾ ਪੀਸ ਆ, ਨੌਂ ਹਜ਼ਾਰ ਵਾਲਾ ਪੀਸ ਆ ਜੀ। ਤੇ ਇਹਦੇ ਨਾਲ ਤੁਹਾਨੂੰ ਇਹ ਲਹਿੰਗਾ ਸਟਾਈਲ ਲੂਜ਼ ਪਲਾਜ਼ੋ ਮਿਲੇਗਾ। ਦੇਖੋ, ਚਨੌਨ ਸ਼ਿਫੋਨ ਦਾ ਫੋਰ ਸਾਈਡਡ ਹੈਵੀ, ਮਤਲਬ ਹੈਵੀ ਡਰੈਸ ਹੈ ਇਹ ਐਨ ਪੂਰੀ। ਕਲਰ ਵੀ ਬਹੁਤ ਸੋਹਣਾ ਹੈ, ਡਿਜ਼ਾਈਨ ਤਾਂ ਸੋਹਣਾ ਹੈਗਾ ਹੀ ਆ। ਨੈਕਸਟ ਦੇ ਰਹੇ ਹਾਂ ਕੁਛ ਆਫ ਵਾਈਟ ਦੇ ਉੱਪਰ ਬਹੁਤ ਪਿਆਰੀਆਂ ਡਰੈਸਿਸ। ਦੇਖੋ ਡਰੈਸ, ਸਾਈਜ਼ ਹੈਗਾ ਛਿਆਹਠ ਸੌ ਵਾਲੀ ਡਰੈਸ ਆ, ਤੁਸੀਂ ਖੁਦ ਦੇਖ ਸਕਦੇ ਹੋ। ਤੇ ਸਾਈਡ ਤੇ ਜ਼ਿੱਪਰ ਹੈ ਜੇ, ਠੀਕ ਹੈ। ਸਾਈਜ਼ ਇਹਦਾ ਉਹੀ ਆ ਜਾਏਗਾ ਵੀਹ, ਮੇਬੀ ਘੱਟ ਹੋਏਗਾ ਇਸ ਦਾ ਸਾਈਜ਼ ਸ਼ਾਇਦ। ਹਾਂਜੀ, ਉੱਪਰੋਂ ਉੱਨੀ ਆ ਤੇ ਕਮਰ ਆ ਜਾਏਗੀ ਇਹਦੀ ਸਤਾਰਾਂ, ਸੋਲਾਂ, ਸੋਲਾਂ ਇਹਦੀ ਕਮਰ ਆ ਤੇ ਬਾਕੀ ਨੀਚੇ ਲੂਜ਼ ਆ। ਮਤਲਬ ਕਿਸੇ ਜਾਂ ਤਾਂ ਬਹੁਤ ਪਤਲੀ ਹੋਣ ਉਹਨਾਂ ਦੇ ਆਏਗੀ ਇਹ ਵਾਲੀ ਡਰੈਸ, ਜਾਂ ਫਿਰ ਤੁਸੀਂ ਬੱਚਿਆਂ ਵਾਸਤੇ ਵੀ ਲੈ ਸਕਦੇ ਹੋ, ਜਿਹੜੇ ਬੱਚੇ ਪਤਲੇ ਪਤਲੇ ਹੁੰਦੇ ਆ ਸੋਲਾਂ ਸਤਾਰਾਂ ਸਾਲ ਦੀ ਏਜ ਦੇ। ਦੇਖੋ ਕਿੰਨੀ ਸੋਹਣੀ ਡਰੈਸ ਆ, ਟੋਟਲੀ ਨੈੱਟ ਦੇ ਉੱਪਰ, ਸੁਪਰ ਨੈੱਟ ਤੇ ਬਣੀ ਹੋਈ ਆ, ਲਖਨਵੀ ਵਰਕ ਦੇ ਨਾਲ ਆ ਜੀ ਡਰੈਸ ਇਹ। ਛਿਆਹਠ ਸੌ ਪ੍ਰਾਈਸ ਆ, ਟਸਲਸ ਦੇ ਨਾਲ। ਅੱਜ ਤੁਹਾਨੂੰ ਸਾਰੀ ਇਹ ਮਿਲੇਗੀ ਪੰਤਾਲੀ ਦੇ। ਦੇਖੋ ਡਰੈਸ ਵਿਦਆਊਟ ਦੁਪੱਟਾ, ਗਰਲਿਸ਼ ਲੁੱਕ ਦੀ ਡਰੈਸ ਆ।
ਸੇਮ ਹੀ ਸਟੱਫ ਦੇ ਵਿੱਚ ਤੋਂ ਇਹ ਤੁਹਾਨੂੰ ਵਨ ਪੀਸ ਮਿਲ ਜਾਏਗਾ। ਡਿਜ਼ਾਈਨ ਵੀ ਉੱਦਾਂ ਹੀ ਆ, ਸਟੱਫ ਵੀ ਸੇਮ ਆ। ਬਾਜੂ ਹੈ ਬਹੁਤ ਪਿਆਰੀਆਂ ਜੀ ਇਸ ਦੀਆਂ ਬਣੀਆਂ ਹੋਈਆਂ, ਫੁੱਲ ਨੈਕ ਦੇ ਨਾਲ ਆ। ਇਹਦਾ ਸਾਈਜ਼ ਥੋੜਾ ਵੱਡਾ ਏ, ਇਹ ਹੈਗੀ ਆ ਜੀ ਆਪਣੀ ਇੱਕੀ, ਉੱਨੀ ਤੇ ਬਾਈ ਵਾਲੀ। ਇਹ ਛੋਟੀ ਹੋ ਜਾਏਗੀ ਡਰੈਸ ਅਗਰ ਕਿਸੇ ਨੇ ਛੋਟੀ ਪਾਣੀ ਹੈ, ਨਹੀਂ ਈਜ਼ੀਲੀ ਇਹ ਸਭ ਤੇ ਆ ਜਾਏਗੀ। ਇਹ ਦੁਪੱਟਾ ਇੱਕ ਉਸ ਦਾ ਦੁਪੱਟਾ ਜੀ, ਇੱਕ ਇਸ ਦਾ ਦੁਪੱਟਾ ਹੈ। ਦੋਨਾਂ ਦੇ ਨਾਲ ਦੁਪੱਟੇ ਹੈਗੇ ਆ, ਇੱਕੋ ਹੀ ਡਰੈਸ 'ਚ ਇਕੱਠੇ ਕੀਤੇ ਹੋਏ ਸੀ। ਨੈਕਸਟ ਦੇ ਥੋੜਾ ਕਲਰਫੁਲ ਜੀ ਤੁਹਾਨੂੰ, ਸਿਲਕ ਦੇ ਉੱਪਰ ਹੈ ਜੀ ਡਰੈਸ ਇਹ, ਵੀ ਨੈਕ ਦੇ ਉੱਪਰ ਦਬਕੇ ਦੇ ਨਾਲ, ਕਟਦਾਣੇ ਦੇ ਨਾਲ। ਇਹ ਸਿਲਕ ਹੈ ਜੀ, ਪਿਓਰ ਸਿਲਕ ਸਟੱਫ ਹੈ ਜਿਹੜਾ ਇਹਦਾ। ਇਹ ਕੁੜਤਾ ਸਟਾਈਲ 'ਚ ਬਣਿਆ ਹੋਇਆ ਤੇ ਇਹਦੇ ਨਾਲ ਇਹ ਧੋਤੀ ਸਲਵਾਰ ਹੈ। ਧੋਤੀ ਸਲਵਾਰ ਦੇ ਨਾਲ ਹੈ ਜੀ ਚਨੌਨ, ਸੌਰੀ, ਔਰਗੈਂਜ਼ਾ ਦਾ ਡਬਲ ਸ਼ੇਡਡ ਹੈਗਾ ਇਹਦਾ ਦੁਪੱਟਾ। ਇਹ ਵੀ ਗਰਲਿਸ਼ ਲੁੱਕ ਦੀ ਆਈਟਮ ਹੈ। ਪੰਤਾਲੀ ਸੌ ਦੇ ਵਿੱਚ ਅੱਜ ਅਸੀਂ ਤੁਹਾਨੂੰ ਬਹੁਤ ਪਿਆਰੀਆਂ ਪਿਆਰੀਆਂ ਡਰੈਸਾਂ ਦੇ ਰਹੇ ਹਾਂ। ਇਹ ਪਿਓਰ ਮਸਲੀਨ ਦੇ ਉੱਪਰ ਡਰੈਸ ਆ ਜੀ। ਬਾਜੂ ਦਾ ਵਰਕ ਦੇਖੋ, ਬਹੁਤ ਪਿਆਰਾ ਜਿਹਾ ਵਰਕ ਹੈ ਬਾਜੂ ਦੇ ਉੱਪਰ। ਘੇਰਾ ਬਹੁਤ ਸੋਹਣਾ ਹੈ। ਤੇ ਇਹਦੇ ਪਲਾਜ਼ੋ ਤੇ ਇਹ ਕੰਮ ਰਹੂਗਾ, ਮਤਲਬ ਉਹ ਅਲੱਗ ਜਿਹੀ ਲੁੱਕ ਆਉਣਗੀ ਪਾਉਣ ਤੋਂ ਬਾਅਦ। ਇਹ ਇੱਕ ਡਿਜ਼ਾਈਨਰ ਜਿਹਾ ਪੀਸ ਆ, ਦੁਪੱਟੇ ਤੇ ਵੀ ਕੰਮ ਮਿਲੂਗਾ। ਐਲ ਸਾਈਜ਼ ਦੇ ਵਿੱਚ ਹੈ ਇਹ ਵਾਲੀ ਡਰੈਸ, ਵੀਹ, ਅਠਾਰਾਂ, ਬਾਈ ਵਾਲੀ। ਗੋਟਾ ਪੱਤੀ ਦਾ ਕੰਮ ਹੈ ਜੀ ਸਾਰੀ ਡਰੈਸ ਦੇ ਉੱਪਰ, ਠੀਕ ਹੈ। ਸ਼ਾਰਟ ਕੁੜਤੀ ਦੇ ਨਾਲ ਆ। ਇਹਦੇ ਨਾਲ ਤੁਹਾਨੂੰ ਕਲੀਆਂ ਵਾਲਾ ਪਲਾਜ਼ੋ ਮਿਲ ਜਾਏਗਾ, ਠੀਕ ਹੈ। ਤੇ ਨਾਲ ਹੈਗਾ ਜੀ ਇਹ ਦੁਪੱਟਾ, ਫੋਰ ਸਾਈਡਡ ਵਰਕ ਦੇ ਨਾਲ, ਚਨੌਨ ਸ਼ਿਫੋਨ ਦੇ ਉੱਪਰ ਡਰੈਸ ਹੈ ਇਹ। ਇਹਦੇ ਵਿੱਚ ਕਲਰ ਦੇਖ ਲਓ, ਮਸਟਰਡ ਸ਼ੇਡ ਆ ਤੇ ਪੀਕੌਕ ਜਿਹਾ ਕਲਰ ਆ ਜੀ। ਇੱਕ ਗ੍ਰੀਨਿਸ਼ ਪੀਕੌਕ ਆ ਤੇ ਇੱਕ ਬਲੂ ਪੀਕੌਕ ਆ, ਦੋਨੋਂ ਤਰ੍ਹਾਂ ਦੇ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ। ਨੈਕਸਟ ਦੇ ਰਹੇ ਹਾਂ ਜੀ ਤੁਹਾਨੂੰ ਬਹੁਤ ਪਿਆਰੀ ਡਰੈਸ, ਕਲਰ ਡਿਜ਼ਾਈਨ ਬਹੁਤ ਸੋਹਣਾ ਹੈ। ਦੇਖੋ ਜੀ, ਇਹ ਹੈਗਾ ਇਹਦੇ ਨਾਲ ਇਦਾਂ ਬਹੁਤ ਪਿਆਰੇ ਵਰਕ ਦੇ ਨਾਲ ਕਲੀਆਂ ਵਾਲਾ ਲੂਜ਼ ਪਲਾਜ਼ੋ, ਸਾਰੇ ਫਰੰਟ ਦੇ ਵਿੱਚ ਮਸ਼ੀਨੀ ਵਰਕ ਹੈ, ਕਲਰ ਵੀ ਬਹੁਤ ਸੋਹਣਾ ਹੈ। ਨੈਕਸਟ ਡਰੈਸ ਹੈ ਜੀ, ਸਟੱਫ ਜ਼ਿਆਦਾਤਰ ਅੱਜ ਦੀ ਵੀਡੀਓ ਦਾ ਚਨੌਨ ਸ਼ਿਫੋਨ ਤੇ ਹੈ, ਸ਼ਾਰਟ ਕੁੜਤੀ ਦੇ ਨਾਲ ਇਹ, ਤੇ ਇਹਦੇ ਨਾਲ ਤੁਹਾਨੂੰ ਇਹ ਕਲਰਫੁਲ ਪਲਾਜ਼ੋ ਮਿਲੇਗਾ, ਸੌਰੀ ਇਹਦੇ ਨਾਲ ਤੁਹਾਨੂੰ ਮਿਲੇਗੀ ਇਹ ਸਕਰਟ, ਕਲਰਫੁਲ ਜੀ ਸਕਰਟ ਹੈ ਇੱਦਾਂ, ਤੇ ਉੱਪਰ ਹੈਗੀ ਹੈ ਜੀ ਕੁੜਤੀ ਗ੍ਰੀਨ ਕਲਰ ਦੀ। ਇੱਦਾਂ ਆਏਗੀ ਲੁੱਕ ਸੂਟ ਦੀ ਇਸਦੀ। ਦੇਖੋ ਕਿੰਨੀ ਪਿਆਰੀ ਡਰੈਸ ਆ। ਇਹ ਹੈਗਾ ਜੀ ਇਹਦਾ ਦੁਪੱਟਾ ਚਨੌਨ ਸ਼ਿਫੋਨ ਦਾ। ਨੈਕਸਟ ਦੇ ਰਹੀ ਹਾਂ ਤੁਹਾਨੂੰ ਗਰਾਰਾ ਸੂਟ ਗੋਟਾ ਪੱਤੀ ਦੇ ਉੱਪਰ, ਕਲਰ ਡਿਜ਼ਾਈਨ ਬਹੁਤ ਪਿਆਰਾ ਸੂਟ ਦਾ। ਇੱਦਾਂ ਰਹੇਗੀ ਜੀ ਡਰੈਸ ਇਹ। ਇਹ ਹੈਗਾ ਇਹਦਾ ਦੁਪੱਟਾ, ਪੰਤਾਲੀ ਸੌ ਹੈਗਾ ਪ੍ਰਾਈਸ। ਦੇ ਰਹੀ ਹਾਂ ਤੁਹਾਨੂੰ ਬਰੋਕੇਟ ਦੇ ਉੱਪਰ ਇੱਕ ਬਹੁਤ ਪਿਆਰੀ ਜਿਹੀ ਡਰੈਸ ਆ। ਇਹ ਹੈਗੀ ਹੈ ਜੀ ਕਾਫੀ ਕਲਰ ਦੇ ਉੱਪਰ ਬਰੋਕੇਟ ਦੀ ਸ਼ਰਟ, ਨੈਕ ਦੇ ਉੱਪਰ ਦਬਕਾ ਤੇ ਸਿੱਪੀ ਦਾ ਵਰਕ ਹੈ, ਬਹੁਤ ਯੂਨੀਕ ਵਰਕ ਹੈ। ਇਹਦਾ ਜਿਹੜਾ ਪਲਾਜ਼ੋ ਬਣਿਆ ਹੋਇਆ ਹੈਵੀ ਦੇ ਵਿੱਚ ਹੈ ਜੀ, ਸਾਰਾ ਹੀ ਵਰਕ ਦੇ ਵਿੱਚ ਹੈ ਹੈਵੀ, ਮਤਲਬ ਲੁੱਕ ਲਾਈਕ ਇਹ ਇੱਕ ਲਹਿੰਗਾ ਬਣਿਆ ਹੋਊਗਾ ਨੀਚੇ ਤੋਂ। ਜਦੋਂ ਤੁਸੀਂ ਇਹਨੂੰ ਵੀਅਰ ਕਰੋਗੇ ਇਹ ਇੱਕ ਘੱਗਰੇ ਦੀ ਲੁੱਕ ਲਏਗਾ, ਲਹਿੰਗੇ ਦੀ। ਇਹਦੇ ਨਾਲ ਬਰੋਕੇਟ ਦਾ ਹੀ ਦੁਪੱਟਾ, ਠੀਕ ਹੈ। ਪ੍ਰਾਈਸ ਹੈਗਾ ਜੀ ਸੇਮ ਪੰਤਾਲੀ ਸੌ। ਬਰੋਕੇਟ ਦੀ ਡਰੈਸ ਆ ਜੀ। ਇਹ ਹੈਗੀ ਹੈ ਸ਼ਰਟ, ਗੋਟਾ ਪੱਤੀ ਦਾ ਕੰਮ ਕੀਤਾ ਹੋਇਆ। ਇਹ ਤੁਸੀਂ ਸਟਿਚ ਕਰਵਾ ਸਕਦੇ ਹੋ ਸ਼ਰਟ ਨੂੰ ਕੋਈ ਵੀ ਸਾਈਜ਼। ਇਹਦੇ ਨਾਲ ਤੁਹਾਨੂੰ ਇਹ ਪੈਂਟ ਮਿਲੇਗੀ, ਪੈਂਟ ਸਿਲਕ ਦੀ ਆ, ਲੂਜ਼ਰ ਪਲਾਜ਼ੋ ਦੀ ਤਰ੍ਹਾਂ ਇਹ, ਠੀਕ ਹੈ। ਤੁਸੀਂ ਇਹ ਵੀ ਲੈ ਸਕਦੇ ਹੋ, ਇਹਦੇ ਨਾਲ ਐਕਸਟਰਾ ਇੱਕ ਅੱਧੀ ਸਲਵਾਰ ਬਣਾਉਣਾ ਚਾਹੁੰਦੇ ਹੋ ਤਾਂ ਤੁਹਾਡਾ ਬਹੁਤ ਸੋਹਣਾ ਸੂਟ ਬਣ ਜਾਏਗਾ। ਸਿਲਕ ਦੀ ਸਲਵਾਰ, ਸੌਰੀ ਸਿਲਕ ਦੀ ਹੈਗੀ ਹੈ ਜੀ ਸ਼ਰਟ, ਡਿਜ਼ਾਈਨਿੰਗ ਬਹੁਤ ਸੋਹਣੀ ਹੈ।
ਸਿਲਕ ਦਾ ਹੀ ਹੈਗਾ ਇਹਦਾ ਲਹਿੰਗਾ। ਇਹਨੂੰ ਤੁਸੀਂ ਲੌਂਗ ਸ਼ਾਰਟ ਕਰਾ ਸਕਦੇ ਹੋ। ਬਹੁਤ ਪਿਆਰੀ ਡਰੈਸ ਆ। ਔਰਗੈਂਜ਼ਾ ਦਾ ਪੈਚ ਦੇ ਨਾਲ ਇਦਾਂ ਬਹੁਤ ਪਿਆਰਾ ਜਿਹਾ ਦੁਪੱਟਾ। ਕਾਫੀ ਸਾਰੀਆਂ ਡਰੈਸਿਸ ਆ ਜਿਹੜੀ ਅੱਜ ਮੈਂ ਤੁਹਾਨੂੰ ਦਿਖਾਈਆਂ। ਪੰਦਰਾਂ ਵੀਹ ਮਿੰਟ ਲਗਾਤਾਰ ਬੋਲਣਾ ਵੀ ਮੇਰੇ ਵਾਸਤੇ ਤਾਂ ਬਹੁਤ ਉਹ ਹੋ ਜਾਂਦਾ ਏ। ਇਹ ਦੇਖੋ ਜੀ, ਪਿਓਰ ਜਾਰਜੱਟ ਦੇ ਉੱਪਰ ਆ, ਬਹੁਤ ਪਿਆਰੀ ਡਰੈਸ ਹੈ। ਇਹ ਵੀ ਨਾਇਰਾ ਕੱਟ 'ਚ ਮਿਲੇਗੀ ਤੁਹਾਨੂੰ, ਠੀਕ ਹੈ। ਇਦਾਂ ਫਲੇਅਰ ਇਹਦੀ ਡਬਲ ਕਲਰ ਦੇ ਵਿੱਚ ਆ, ਘੇਰੇ ਤੇ ਬਹੁਤ ਪਿਆਰਾ ਲਖਨਵੀ ਵਰਕ ਹੋਇਆ ਹੋਇਆ। ਬਹੁਤ ਸੋਹਣੀ ਡਰੈਸ ਹੈ, ਵਨ ਪੀਸ ਦੀ ਤਰ੍ਹਾਂ ਪਏਗੀ। ਇਹ ਹੈਗਾ ਇਹਦਾ ਲੂਜ਼ ਪਲਾਜ਼ੋ ਤੇ ਇਹ ਹੈਗਾ ਜੀ ਇਹਦਾ ਡਿਜ਼ਾਈਨਰ ਜਿਹਾ ਦੁਪੱਟਾ। ਇਹ ਗਰਲਿਸ਼ ਲੁੱਕ ਦੀ ਆਈਟਮ ਆ। ਇਹ ਹੈਗਾ ਜੀ ਹੈਂਡ ਵਰਕ ਦੇ ਉੱਪਰ ਨੈਕਸਟ, ਬਹੁਤ ਪਿਆਰਾ, ਠੀਕ ਹੈ ਜੀ। ਹੈਂਡ ਵਰਕ ਦੇ ਉੱਪਰ ਕਾਫੀ ਪਿਆਰੀ ਜੀ ਡਰੈਸ ਆ। ਇਹ ਪਿਓਰ ਦਾ ਦੁਪੱਟਾ ਇਹਦੇ ਨਾਲ। ਲਖਨਵੀ ਜੀ ਇੱਕ ਡਰੈਸ ਦਿੰਦੇ ਆ ਤੁਹਾਨੂੰ। ਇਹ ਹੈਗੀ ਆ ਜੀ ਕੁੜਤੀ, ਬਹੁਤ ਪਿਆਰੀ ਸੈਂਟਰ ਪੈਨਲ ਦੇ ਨਾਲ, ਜਾਰਜੱਟ ਦੇ ਉੱਪਰ ਇਹ ਵਾਲੀ ਡਰੈਸ ਆ ਜਿਹੜੀ, ਠੀਕ ਹੈ। ਇਹਦੇ ਨਾਲ ਤੁਹਾਨੂੰ ਮਿਲੇਗੀ ਇਹ ਸਕਰਟ, ਸੌਰੀ ਲੂਜ਼ ਪਲਾਜ਼ੋ ਆ, ਸਕਰਟ ਦੀ ਤਰ੍ਹਾਂ ਹੀ। ਤੇ ਇਹ ਹੈਗਾ ਜੀ ਇਹਦਾ ਦੁਪੱਟਾ ਬਰੋਕੇਟ ਦਾ। ਪੰਤਾਲੀ ਸੌ ਦੇ ਵਿੱਚ ਹੈ ਸਾਰੀਆਂ ਡਰੈਸਿਸ। ਲਹਿੰਗਾ ਦਿੰਦੇ ਆ ਜੀ ਤੁਹਾਨੂੰ ਬਰਾਈਡਲ। ਵੈਸੇ ਇਹ ਇਹ ਮੰਗਵਾਏ ਸੀ ਕਿਸੇ ਨੇ ਲਹਿੰਗੇ, ਉਹਨਾਂ ਨੂੰ ਤਾਂ ਅਸੀਂ ਕਰਤੇ ਆ, ਮਤਲਬ ਫੋਟੋ ਤੇ ਸਿਲੈਕਟ ਕਰਵਾਤੇ ਸੀ। ਇਹ ਵਿੱਚ ਦੋ ਪੀਸ ਐਕਸਟਰਾ ਮੰਗਵਾਏ ਸੀ। ਅਗਰ ਤੁਹਾਨੂੰ ਚਾਹੀਦੀ ਹੈ ਤਾਂ ਅਸੀਂ ਕਾਫੀ ਘੱਟ ਰੇਟ 'ਚ ਦੇ ਰਹੇ ਹਾਂ ਇਹ ਵਾਲੇ ਲਹਿੰਗੇ। ਵੈਲਵਟ ਦੇ ਉੱਪਰ ਆ ਜੀ ਲਹਿੰਗਾ, ਠੀਕ ਹੈ। ਫਰੰਟ ਬੈਕ ਇਹ ਫਿਸ਼ ਕੱਟ ਦੇ ਵਿੱਚ ਆ, ਬਹੁਤ ਸੋਹਣੀ ਡਰੈਸ ਆ। ਇਹਦਾ ਜਿਹੜਾ ਬਲਾਊਜ਼ ਆ ਇਹ ਅਨਸਟਿਚ ਆ, ਠੀਕ ਹੈ, ਜਿਹੜੀ ਚੋਲੀ ਹੁੰਦੀ ਆ ਜੀ। ਫਰੰਟ ਬੈਕ ਵਰਕ ਰਹੂਗਾ ਤੇ ਇਹ ਹੈਗਾ ਦੁਪੱਟਾ ਇਹਦਾ। ਬਹੁਤ ਸੋਹਣਾ ਲਹਿੰਗਾ, ਇਹ ਵੀ ਪੰਤਾਲੀ ਸੌ ਦੇ ਵਿੱਚ ਹੀ ਦੇ ਰਹੇ ਆ ਤੁਹਾਨੂੰ। ਇੱਕ ਤੁਹਾਨੂੰ ਇਹ ਮਿਲ ਜਾਏਗਾ, ਇਹ ਵੀ ਤੁਹਾਨੂੰ ਫਿਸ਼ ਕੱਟ ਦੇ ਵਿੱਚ ਹੀ ਦੇ ਰਹੇ ਆ, ਠੀਕ ਹੈ ਜੀ। ਕੇਨ ਵਗੈਰਾ ਲੱਗੀ ਵੀ ਹੈ ਪ੍ਰੋਪਰ, ਵਰਕ ਬਹੁਤ ਸੋਹਣਾ ਹੈ।
ਦੇਖੋ ਲਹਿੰਗਾ, ਇਹ ਬੈਕ ਸਾਈਡ ਆ ਜਾਏਗੀ ਚੋਲੀ ਦੀ ਤੇ ਫਰੰਟ ਆ ਜਾਏਗਾ। ਇਹ ਹੈਗਾ ਜੀ ਇਹਦਾ ਨੈਟ ਦਾ ਦੁਪੱਟਾ, ਕਾਫੀ ਹੈਵੀ ਜਿਹਾ। ਪ੍ਰਾਈਸ ਰਹੂਗਾ ਜੀ ਪੰਤਾਲੀ ਸੌ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਤੁਹਾਨੂੰ ਡਰੈਸਿਸ ਕਿੱਦਾਂ ਲੱਗੀਆਂ। ਬਹੁਤ ਪਿਆਰੀਆਂ ਪਿਆਰੀਆਂ ਜਾਨੇ ਮੈਨੂੰ ਤਾਂ ਪਰਸਨਲੀ ਬਹੁਤ ਸੋਹਣੀਆਂ ਲੱਗੀਆਂ ਤੇ ਮੈਨੂੰ ਹੁਣ ਤੁਹਾਡੇ ਕਮੈਂਟਾਂ ਦੀ ਵੇਟ ਰਹੇਗੀ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇ ਰਹੇ ਹੋ, ਉਹਦੇ ਲਈ ਵੀ thank you so much.